ਕਾਲ ਜੀ, ਨਵੇਂ ਬਲੌਗ ਨਾਲ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਆਹ ਦੇਖੋ ਜੀ, ਅਸੀਂ ਬੱਤੀਆਂ ਵਾਲੇ ਚੌਂਕ ਤੋਂ ਗੋਬਿੰਦਗੜ੍ਹ ਜਾ ਰਹੇ ਹਾਂ ਬੱਸ ਅੱਡੇ ਵੱਲ ਨੂੰ। ਤੁਹਾਨੂੰ ਦਿਖਾਉਣਾ ਗਾਹਾਂ ਰੇਤੇ ਦੀਆਂ ਟਰਾਲੀਆਂ ਕਿਵੇਂ ਇੱਥੇ ਲੀਗਲ ਖੜੀਆਂ ਹੋਣਗੀਆਂ। ਰੇਤੇ ਦੀਆਂ ਟਰਾਲੀਆਂ ਲੀਗਲ ਤੁਹਾਨੂੰ ਦਿਖਾਉਣਾ ਗਾਹਾਂ। ਨਾ ਕੋਈ ਕਮੇਟੀ ਵਾਲਾ ਇਹਨਾਂ ਨੂੰ ਪੁੱਛਦਾ ਤੇ ਨਾ ਕੋਈ ਹੋਰ ਪੁੱਛਦਾ। ਦਿਖਾਉਣਾ ਦਿਖਾਉਣਾ ਤੁਹਾਨੂੰ। ਆਹ ਦੇਖੋ ਰੇਤੇ ਦੀਆਂ ਟਰਾਲੀਆਂ ਕਿਵੇਂ ਖੜੀਆਂ ਨੇ। ਆਹ ਦੇਖੋ, ਆਹ ਦੇਖੋ ਖੜੀਆਂ ਰੇਤੇ ਦੀਆਂ ਟਰਾਲੀਆਂ। ਆਹ ਦੇਖੋ ਬਜਰੀ ਪਈ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਗੱਡੀ, ਉਹ ਗੱਡੀ ਖੜੀ। ਆਹ ਦੇਖੋ ਗੱਡੀ ਜਾਂਦੀ। ਇੱਕਣ ਇੱਥੇ ਰੇਤੇ ਦੀਆਂ ਟਰਾਲੀਆਂ ਖੜੀਆਂ ਨੇ, ਕੋਈ ਕਮੇਟੀ ਵਾਲਾ ਨਹੀਂ ਪੁੱਛਦਾ, ਕੋਈ ਕੁਛ ਨਹੀਂ ਪੁੱਛਦਾ। ਸਭ ਆਪਣੇ ਆਪਣੇ ਉਹ ਕਰਦੇ ਨੇ, ਪਤਾ ਨਹੀਂ ਤਾਂ ਇਹਨਾਂ ਤੋਂ ਪੈਸੇ ਲੈਂਦੇ ਨੇ, ਪਤਾ ਨਹੀਂ ਕੀ ਚੱਕਰ ਆ, ਪੁੱਛਦਾ ਹੀ ਨਹੀਂ ਕੋਈ, ਪੁੱਛਦਾ ਨਹੀਂ। ਆਹ ਗੱਡੀ ਨਹੀਂ ਲੱਗਣ ਦਿੱਤੀ ਉੱਥੇ ਇਹਨਾਂ ਨੇ, ਰੇਤੇ ਵਾਲਿਆਂ ਨੇ ਗੱਡੀ ਨਹੀਂ ਲੱਗਣ ਦਿੱਤੀ ਗੋਬਿੰਦਗੜ੍ਹ। ਆਹ ਦੇਖੋ, ਕੱਲ੍ਹ ਨੂੰ ਕੋਈ ਚਾਂਸ ਹੁੰਦਾ, ਇਹ ਕੌਣ ਜ਼ਿੰਮੇਵਾਰ ਆ? ਦੇਖੋ ਤਾਂ ਸਹੀ ਕਿਵੇਂ ਲਾਈਆਂ ਹੋਈਆਂ ਗੱਡੀਆਂ, ਦੇਖੋ ਧਿਆਨ ਨਾਲ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਵੀਡੀਓ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਤੁਸੀਂ ਦੇਖ ਹੀ ਲਿਆ ਗੋਬਿੰਦਗੜ੍ਹ ਰੇਤੇ ਦਾ ਕਿਵੇਂ ਨਜਾਇਜ਼ ਹੋ ਰਿਹਾ, ਰਸਤੇ ਦੇ ਵਿੱਚ ਰੇਤੇ ਦੀਆਂ ਟਰਾਲੀਆਂ ਖੜੀਆਂ ਨੇ ਜੀ।